ਵਾਹ ਨੀ ਸਰਕਾਰੇ ਵਾਹ, ਬਲਹਾਰੇ ਜਾਈਏ ਤੇਰੇ ਤੋਂ, ਜੋ ਪੰਜਾਬ ਨੂੰ ਲੁੱਟਣ ਦੇ ਵਿੱਚ ਕੋਈ ਕਸਰ ਹੀ ਨਹੀਂ ਛੱਡ ਰਹੀ। ਐਦਾਂ ਦੀ ਸਰਕਾਰ ਮੈਂ ਆਪਣੀ ਉਮਰ 'ਚ ਪਹਿਲੀ ਵਾਰ ਦੇਖੀ ਹੈ। ਇੱਥੇ ਬਾਦਲ ਕੇ ਲੁੱਟ ਕੇ ਖਾ ਗਏ, ਆਪਣੇ ਘਰ ਬਣਾ ਗਏ, ਉਹ ਪੰਜਾਬ 'ਚ ਹੀ ਹੈ। ਕੈਪਟਨ ਹੋਰੀ ਲੁੱਟ ਗਏ ਪੰਜਾਬ ਨੂੰ, ਉਹ ਪੰਜਾਬ 'ਚ ਹੀ ਹੈ। ਆਹ ਸਰਕਾਰ ਪਹਿਲੀ ਹੈ ਜਿਹੜਾ ਪੰਜਾਬ ਦਾ ਖਜ਼ਾਨਾ ਬਾਹਰਲੀਆਂ ਸਟੇਟਾਂ ਦੇ ਬੰਦਿਆਂ ਨੂੰ ਲੁਟਾ ਰਹੀ ਹੈ। ਬਾਹਰਲੇ ਲੋਕ ਆ ਕੇ ਸਾਡੇ ਪੰਜਾਬ ਦਾ ਖਜ਼ਾਨਾ ਲੁੱਟ ਰਹੇ ਨੇ। ਵਾਹ ਭਗਵੰਤ ਮਾਨਾ ਵਾਹ, ਐ ਨਕਾਬ ਪਾ ਕੇ ਝੂਠ ਦਾ ਲੋਕਾਂ ਨੂੰ ਜਜ਼ਬਾਤੀ ਕਰਕੇ, ਲੋਕਾਂ ਦੇ ਜਜ਼ਬਾਤਾਂ ਨਾਲ ਖੇਡ ਕੇ ਸਰਕਾਰ ਤਾਂ ਬਣਾ ਗਿਆ, ਪਰ ਭਗਵੰਤ ਮਾਨਾ ਜਿਹੜੇ 2 ਸਾਲਾਂ ਦੇ ਵਿੱਚ ਤੂੰ ਕੰਮ ਕਰ ਗਿਆ, ਇਹ ਕੰਮ 70 ਸਾਲਾਂ 'ਚ ਵੀ ਨਹੀਂ ਹੋਏ। ਜਿੰਨੀ ਲੁੱਟ ਤੂੰ ਮਚਾ ਗਿਆ ਲੋਕਾਂ ਦੇ ਚਿਹਰੇ, ਆਪਦੇ ਚਿਹਰੇ ਤੇ ਨਕਾਬ ਪਾ ਕੇ, ਲੋਕਾਂ ਨੂੰ ਜਜ਼ਬਾਤੀ ਕਰਕੇ, ਲੋਕਾਂ ਨੂੰ ਚੁਟਕਲੇ ਸੁਣਾ ਕੇ, ਓਏ ਇੰਨੀ ਲੁੱਟ ਤਾਂ ਕਿਸੇ ਨੇ ਮਚਾਈ ਏ ਨਹੀਂ। ਅੱਜ ਤਾਂ ਮੈਂ ਸਬੂਤਾਂ ਸਮੇਤ ਆਇਆ। ਪਹਿਲਾਂ ਵੀ ਮੈਂ ਇੱਕ ਦਿਨ ਸਬੂਤਾਂ ਸਮੇਤ ਦੱਸਿਆ ਸੀ ਕਿ ਪੰਜਾਬ ਦਾ ਖਜ਼ਾਨਾ ਲੁੱਟਿਆ ਜਾ ਰਿਹਾ। ਓਏ 750 ਕਰੋੜ ਰੁਪਈਆ ਜਿਹੜਾ ਇਹਨਾਂ ਨੇ ਐਡ ਦਾ ਰੱਖਿਆ ਸੀ, ਉਹ ਕਿੱਥੇ ਜਾ ਰਿਹਾ ਹੈ? ਉਹ ਕਿਹੜੀ ਸਟੇਟ ਦੇ ਲੋਕਾਂ ਕੋਲ ਜਾ ਰਿਹਾ ਹੈ? ਉਹ ਕੌਣ ਬੰਦੇ ਆ ਜਿਹੜੇ ਲੈ ਕੇ ਜਾ ਰਹੇ ਨੇ? ਕੀ ਉਹਨਾਂ ਦੀਆਂ ਜਿਹੜੀਆਂ ਵੈਬਸਾਈਟਾਂ ਬਣਾਈਆਂ ਨੇ ਉਹ ਇੱਕ ਨੰਬਰ ਦੀਆਂ ਨੇ, ਉਹ ਸਹੀ ਨੇ, ਉਹ ਰੂਲ ਜਿਹੜੇ ਫੋਲੋ ਕਰਦੀਆਂ ਨੇ? ਉਹ ਸਾਰਾ ਕੁਝ ਮੈਂ ਤੁਹਾਨੂੰ ਦੱਸਦਾ। ਪਰ ਭਗਵੰਤ ਮਾਨਾ, ਆ ਜਿਹੜੇ ਤੂੰ ਦਿੱਲੀ ਤੋਂ ਲਿਆ ਕੇ ਬੰਦੇ ਸਾਡੇ ਸਿਰਾਂ ਤੇ ਬਿਠਾ ਦਿੱਤੇ ਆਦਿਲ ਵਰਗੇ, ਤੇ ਆਦਿਲ ਵਰਗਿਆਂ ਨੇ ਆਪਦੇ ਰਿਸ਼ਤੇਦਾਰ ਵਸ਼ਿਸ਼ਟ ਵਰਗੇ ਜੋ ਨੋਇਡਾ ਤੋਂ ਨੇ, ਯੂਪੀ ਤੋਂ ਨੇ, ਓਏ ਉਹਨਾਂ ਦਾ ਕੀ ਕਰੀਏ ਜਿਹੜੇ ਇੱਕ ਦਿਨ ਦਾ 3 ਲੱਖ ਰੁਪਇਆ ਇੱਕ ਐਡ ਤੋਂ ਤੇ 4-5 ਐਡਾਂ ਤੋਂ 15-20 ਲੱਖ ਰੁਪਇਆ ਇੱਕ ਦਿਨ ਦਾ ਜਾ ਰਿਹਾ ਉਹ ਇੱਕ ਬੰਦੇ ਨੂੰ। ਉਹ ਜਿਹਦਾ ਕੋਈ ਚੈਨਲ ਨਹੀਂ, ਕੋਈ ਵੈਬਸਾਈਟ ਤਕੜੀ ਨਹੀਂ, ਜਿਹਨੂੰ ਕੋਈ ਬੰਦਾ ਦੇਖਦਾ ਹੀ ਨਹੀਂ, ਤੇ ਉਹ ਜਾ ਕਿੱਥੇ ਰਿਹਾ ਭਗਵੰਤ ਮਾਨਾ? ਜਾ ਉੱਥੇ ਰਿਹਾ ਜਿੱਥੋਂ ਤੁਸੀਂ ਜੀਰੋ ਤੋਂ ਸਿਮਟ ਕੇ ਆਏ ਹੋ। ਲੋਕਾਂ ਨੇ ਤੁਹਾਨੂੰ ਮਨਜ਼ੂਰ ਹੀ ਨਹੀਂ ਕੀਤਾ, ਲੋਕਾਂ ਨੇ ਤੁਹਾਨੂੰ ਨੋਟਾ ਤੋਂ ਵੀ ਘੱਟ ਵੋਟ ਪਾਈ। ਇਹ ਤਾਂ ਉਹੀ ਕੰਮ ਹੋ ਰਿਹਾ ਪੰਜਾਬ ਦੇ ਨਾਲ, ਜਿਵੇਂ ਪਹਿਲਾਂ ਧਾੜਵੀ ਆਉਂਦੇ ਸੀ ਨਾ ਲੁੱਟਣ ਪੰਜਾਬ ਨੂੰ, ਤੇ ਉਹ ਜਿਹੜੇ ਇੱਥੋਂ ਦੇ ਪੰਜਾਬ ਵਾਲੇ ਹੁੰਦੇ ਸੀ ਉਹਨਾਂ ਨੂੰ ਹਿੱਸਾ ਦੇ ਜਾਂਦੇ ਸੀ। ਉਹ ਆਪ ਬੁਲਾਉਂਦੇ ਹੁੰਦੇ ਸੀ ਵੀ ਆਜੋ ਪੰਜਾਬ ਨੂੰ ਲੁੱਟ ਲਓ ਤੇ ਸਾਡਾ ਬਣਦਾ ਹਿੱਸਾ ਸਾਨੂੰ ਦੇ ਦਿਓ। ਓਏ ਉਹੀ ਕੰਮ ਅੱਜ ਵਾਲੇ ਆ ਧਾੜਵੀ ਆ ਅਬਦਾਲੀ ਵਰਗੇ, ਨਵੇਂ ਜੰਮ ਪਿਆ ਮੱਛੇ ਰੰਗੜ ਵਰਗੇ, ਭਗਵੰਤ ਮਾਨ ਵਰਗੇ ਆ ਜਿਹੜੇ ਦਿੱਲੀ ਵਾਲਿਆਂ ਨੂੰ ਸਾਦੇ ਆ ਤੇ ਦਿੱਲੀ ਵਾਲੇ ਯੂਪੀ ਬਿਹਾਰ ਵਾਲਿਆਂ ਨੂੰ ਸਾਦੇ ਆ ਤੇ ਲੁੱਟ ਕੇ ਜਾਂਦੇ ਆ ਤੇ ਹਿੱਸਾ ਆਪਦਾ ਦਿੱਲੀ ਵਾਲਿਆਂ ਨੂੰ ਜਾਇਆ ਜਾਂਦਾ। ਉਹ ਇਹਨਾਂ ਨੂੰ ਤਾਂ ਕੁਝ ਮਿਲ ਵੀ ਨਹੀਂ ਰਿਹਾ।
ਪੰਜਾਬ ਵਾਲਿਆਂ ਨੂੰ ਤਾਂ ਕੁਝ ਮਿਲ ਹੀ ਨਹੀਂ ਰਿਹਾ। ਲੋ ਮੈਂ ਗੱਲ ਸ਼ੁਰੂ ਕਰ ਲਾਂ, ਬਾਹਲੀਆਂ ਗੱਲਾਂ ਕੀ ਮਾਰਾਂ, ਤੁਹਾਨੂੰ ਮੈਂ ਪਹਿਲਾਂ ਸਬੂਤ ਦਿਖਾਦਾ, ਫਿਰ ਗੱਲਬਾਤ ਸਾਰੀ ਕਰਦੇ ਹਾਂ ਆਪਾਂ। ਆਹ ਸਲਾਮ ਤੇਲਗੂ, ਇਹ ਤੇਲਗੂ ਦੇ ਵਿੱਚ ਐਡ ਦਿੱਤੀ ਗਈ ਹੈ। ਇਹ ਆਪਾਂ ਖੋਲਦੇ ਹਾਂ, ਦੇਖ ਸਕਦੇ ਹੋ ਤੁਸੀਂ, ਇਹ ਐਡ ਖੋਲੀ ਹੈ ਤੇ ਇਹ JVT ਆ ਗਿਆ ਤੇ ਆ ਗਏ ਸਤੌਜ ਵਾਲੇ ਮਹਾਰਾਜ ਜੀ। ਆ ਤੁਸੀਂ ਉੱਪਰ ਦੇਖ ਲਓ, ਇਹ ਸਾਰਾ ਤੇਲਗੂ ਦੇ ਵਿੱਚ ਹੈ। ਤੇਲਗੂ ਦੇ ਵਿੱਚ ਸਾਡੀ ਐਡ ਜਾ ਰਹੀ ਹੈ। ਕਾਦੀ? ਜ਼ੀਰੋ ਬਿਜਲੀ ਬਿੱਲ ਦੀ। ਉਹ ਭਲਿਓ ਮਾਨਸੋ, ਪੰਜਾਬ ਦੇ ਵਿੱਚ ਐਡ ਦੇ ਲਓ ਯਾਰ, ਪੰਜਾਬ ਦੇ ਲੋਕਾਂ ਨੂੰ ਦੱਸ ਦਿਓ ਵੀ ਤੁਸੀਂ ਬਿਜਲੀ ਫ੍ਰੀ ਕਰਤੀ, ਜ਼ੀਰੋ ਕਰਤੀ। ਉਹ ਤੇਲਗੂ ਵਾਲਿਆਂ ਨੂੰ ਦੱਸਣ ਦੀ ਕੀ ਲੋੜ ਹੈ? ਆ ਕੱਢ ਕੇ ਦੇਖ ਲਓ ਬਾਈ, ਜਿਹੜੇ ਦੇਖ ਰਹੇ ਨੇ, ਜਿਹੜੇ ਪੜ੍ਹੇ ਲਿਖੇ ਲੋਕ ਨੇ, ਆ ਦਾ JVT ਭਰ ਕੇ ਦੇਖ ਲਿਓ। ਇਸ ਬੰਦੇ ਦੀਆਂ 4 ਵੈਬਸਾਈਟਾਂ ਨੇ ਤੇ ਚਾਰੇ ਵੈਬਸਾਈਟਾਂ ਤੇ ਅੱਜ ਐਡ ਸ਼ੁਰੂ ਹੋ ਗਈ ਹੈ ਦੁਬਾਰੇ ਨਵੀਂ। ਕਾਦੀ? ਆ ਬਿਜਲੀ ਦੇ ਬਿੱਲਾਂ ਵਾਲੀ। ਆ ਦੇਖ ਸਕਦੇ ਹੋ, ਬਿਜਲੀ ਦੇ ਬਿੱਲਾਂ ਵਾਲੀ ਐਡ ਸ਼ੁਰੂ ਹੋ ਗਈ ਹੈ ਤੇ ਇਹਦਾ ਮੈਂ ਤੁਹਾਨੂੰ ਰੁਪਈਏ ਦੱਸੂਗਾ ਸਾਰੇ ਕਿੰਨੇ ਜਾਂਦੇ ਆ। ਜਾਂ ਫਿਰ ਜਿਹੜੇ ਇਸ ਜਨ ਸੰਪਰਕ ਜਿਹੜਾ ਇਹ ਮਹਿਕਮਾ, ਇਹਦੇ ਅਫਸਰ ਨੇ ਜਾਂ ਇਹਦਾ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ, ਸਾਡੇ ਨਾਲ ਟੇਬਲ ਤੇ ਬੈਠ ਕੇ ਗੱਲਬਾਤ ਕਰ ਲਈ। ਚੈਲੰਜ ਕਰਦਾ ਮੈਂ, ਝੂਠਾ ਸਾਬਤ ਕਰਕੇ ਦਿਖਾਵਾਂਗੇ, ਝੂਠਾ ਸਾਬਤ। ਉਹ ਕਿਵੇਂ ਪੰਜਾਬ ਦਾ ਪੈਸਾ ਲੁੱਟ ਕੇ ਤੁਸੀਂ ਉਹ ਦੇਈ ਜਾਂਦੇ ਹੋ ਆ ਯੂਪੀ ਬਿਹਾਰ ਵਾਲਿਆਂ ਨੂੰ ਯਾਰ। ਉਹ ਪੰਜਾਬ ਕੋਈ ਇਹੋ ਜਿਹੀ ਚੀਜ਼ ਹੈ ਵੀ ਯਾਰ ਹਰੇਕ ਬੰਦਾ ਲੁੱਟ ਕੇ ਲੈ ਜਾਏ ਯਾਰ? ਤੁਸੀਂ ਖੇਡਾ ਬਣਾ ਰੱਖਿਆ। ਕਦੇ ਤੂੰ ਮਜੀਠੀਏ ਦੇ ਘੋੜਿਆਂ ਦੀ ਗੱਲ ਕਰਨ ਲੱਗਿਆ ਨਾ, ਕਦੇ ਬਾਦਲਾਂ ਨਹਿਰਾਂ ਦੀ ਗੱਲ। ਉਹ ਯਾਰ ਆਹ ਇਹਦੀ ਤਾਂ ਗੱਲ ਕਰ ਲੈ ਜਿਹੜੇ ਤੇਰੇ ਆਪਦੇ ਆਦਲ ਵਰਗੇ, ਜਿਹੜੇ ਸੈਕਟਰੀਏਟ ਦੇ ਦੂਜੀ ਮੰਜ਼ਿਲ ਤੇ ਬਹਿੰਦੇ ਆ। ਜਿਹੜਾ ਆਦਲ ਤੇਰਾ ਦਿੱਲੀ ਤੋਂ ਲਿਆ ਕੇ ਤੇ ਸਲਾਹਕਾਰ ਲਾਇਆ ਹੋਇਆ ਹੈ, ਮੀਡੀਆ ਸਲਾਹਕਾਰ, ਉਹ ਲੁੱਟ ਲੁੱਟ ਕੇ ਤੇਰਾ ਬੰਦਾ ਪੈਸੇ ਆਪਦੇ ਰਿਸ਼ਤੇਦਾਰ ਵਸ਼ਿਸ਼ਟ ਨੂੰ, ਯੂਪੀ ਦੇ ਬੰਦੇ ਨੂੰ ਐਡਾਂ ਦੇਈ ਜਾਂਦਾ। ਇੱਕ ਦਿਨ ਦਾ 15-15 ਲੱਖ ਰੁਪਇਆ ਜਾ ਰਿਹਾ, ਇੱਕ ਦਿਨ ਦਾ ਕਰੋੜਾਂ ਰੁਪਇਆ ਹੋ ਗਿਆ ਮਹੀਨੇ ਦਾ। ਉਹ ਯਾਰ ਸ਼ਰਮ ਕਰ ਲੋ ਓਏ। ਓਏ ਪੰਜਾਬ ਨੇ ਤੁਹਾਨੂੰ ਮੰਤਰੀ ਬਣਾਤਾ, ਓਏ ਮੁੱਖ ਮੰਤਰੀ ਬਣਾਤਾ, ਦੋ ਵਾਰੀ ਐਮਪੀ ਬਣਾਤਾ, ਉਹ ਇਹੋ ਜਿਹੇ ਲੋਕ ਫੁੱਦੂ ਏ ਜਿਹੜੇ ਤੇਰੇ ਮਗਰ ਲੱਗੇ ਫਿਰਦੇ ਆ। ਨੂੰ ਪੰਜਾਬ ਨੂੰ ਲੁੱਟ ਲੁੱਟ ਕੇ ਯੂਪੀ ਬਿਹਾਰ ਵਾਲਿਆਂ ਨੂੰ ਦੇਈ ਜਾਂਦੇ ਹੋ। ਆਹ ਦੇਖ ਲਓ, ਇੱਕ ਐਡ ਆ ਗਈ ਜੀ ਇੱਕ ਬੰਦੇ ਦੀ, ਇਹ ਇੱਕ ਬੰਦੇ ਦੀ ਵੈਬਸਾਈਟ ਆ ਇਹ। ਤੇ ਇਹ ਵੀ ਮੈਂ ਚੈਲੰਜ ਕਰਦਾ ਕਿ ਇਹ ਜਾਲੀ ਹੈ। ਇਹ ਵੀ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹਾਈ ਕੋਰਟ ਜਾਵਾਂਗੇ, ਇਹਦੀ ਪਟੀਸ਼ਨ ਪਾਵਾਂਗੇ ਤੇ ਇਹਨੂੰ ਰੋਕਾਂਗੇ, ਇਹ ਜਾਲੀ ਹੈ। ਪੰਜਾਬ ਦੇ ਵਿੱਚ ਪੈਸਾ ਬਾਹਰਲੇ ਸੂਬੇ ਨੂੰ ਕਿਉਂ ਦਿੱਤਾ ਜਾ ਰਿਹਾ ਬਈ? ਕਰੋੜਾਂ ਰੁਪਈਆ ਬਈ। ਪੰਜਾਬ ਵਾਲਾ ਮੀਡੀਆ ਮਰ ਗਿਆ, ਪੰਜਾਬ ਦੇ ਲੋਕਾਂ ਨੂੰ ਦੇ ਦਿਓ, ਪੰਜਾਬ ਦੇ ਮੁੰਡਿਆਂ ਨੂੰ ਰੁਜ਼ਗਾਰ ਦੇ ਦਿਓ ਯਾਰ।
ਤੁਸੀਂ ਯੂਪੀ ਬਿਹਾਰ ਦੇ ਬੰਦੇ ਦਿੱਲੀ ਦੇ ਸੱਦ ਕੇ ਸਾਡੇ ਸਿਰਾਂ ਤੇ ਬਿਠਾਤੇ, ਉਹ ਸਾਡੇ ਸਿਰਾਂ 'ਚ ਗਲੀਆਂ ਕਰ ਰਹੇ ਨੇ, ਕਰੋੜਾਂ ਰੁਪਈਆ ਲੁੱਟ ਕੇ ਆਪਣੇ ਰਿਸ਼ਤੇਦਾਰਾਂ ਨੂੰ ਦੇ ਰਹੇ ਨੇ, ਉਹ ਵੀ ਜਾਲੀ 'ਚ। ਤੇ ਆ ਚੇਤਨ ਜੋੜੇ ਮਰ ਗਏ ਸਾਡੇ ਮੰਤਰੀ ਚੁੱਪ ਬੈਠੇ ਨੇ, ਜਿਨ੍ਹਾਂ ਨੂੰ ਪਤਾ ਹੀ ਨਹੀਂ। ਇਸ ਲੋਕ ਜਨਸੰਪਰਕ ਦਾ ਪਹਿਲਾ ਮੰਤਰੀ ਅਮਨ ਅਰੋੜਾ ਸੀ, ਜਿੱਦੇ ਉਹਨੇ ਨੋਕ ਝੋਕ ਸ਼ੁਰੂ ਕੀਤੀ ਉਹਨੂੰ ਬਦਲ ਕੇ ਮਾਰਿਆ। ਤੇ ਦੇਖਿਆ ਸਭ ਤੋਂ ਨਰਮ ਮੰਤਰੀ ਕੌਣ ਹੈ? ਚੇਤਨ ਸਿੰਘ ਜੋੜਾ ਮਾਜਰਾ। ਚੱਕੋ ਜੀ, ਲਿਆਓ ਇਹਨੂੰ, ਸਾਈਨ ਕਰਾਇਆ ਕਰੋ, ਐਡਾਂ ਆਦਿਲ ਦੇਊਗਾ ਤੇ ਉਦੋਂ ਬਾਅਦ ਪੁੱਛਣਾ ਨਹੀਂ। ਚਲੋ ਜੀ, ਇੱਕ ਸਾਈਨ ਕਰਾ ਲਓ, ਉਹੀ ਸਾਈਨ ਅਸੀਂ ਆਪ ਕਰ, ਸਾਈਨ ਵੀ ਆਪ ਹੁੰਦੇ ਆ ਮੰਤਰੀ ਦੇ। ਇੰਨੀ ਕੁ ਨਸੀਹਤ ਦਿੰਦੇ ਆ ਮੰਤਰੀ ਨੂੰ, ਕੋਈ ਪੁੱਛਦਾ ਹੀ ਨਹੀਂ। ਮੰਤਰੀਆਂ ਨੂੰ ਸਾਰੇ ਦਿੱਲੀ ਵਾਲੇ ਕੰਮ ਕਰਦੇ ਆ, ਦਿੱਲੀ ਵਾਲੇ ਰੋਅਬ ਮਾਰਦੇ ਆ ਪੰਜਾਬ ਦੇ ਬੰਦਿਆਂ ਤੇ, ਆ ਸਾਡੇ ਪੱਗਾਂ ਵਾਲੇ ਬੰਦਿਆਂ ਤੇ। ਉਹ ਸ਼ਰਮ ਲਹਿ ਜੇ ਤੁਹਾਡੀ, ਉਹ ਤੁਸੀਂ ਬੋਲਦੇ ਕੱਖ ਨਹੀਂ। ਆ ਇੱਕ ਦਿਖਾ ਦਿੱਤੀ ਤੁਹਾਨੂੰ, ਆ ਦੂਜੀ ਦੇਖ ਲਓ ਜੀ। ਆ ਜਨ ਭਾਵਨਾ ਟਾਈਮਜ਼, ਇਹ punjabi ਚ ਹੈ। ਆ ਆ ਗਈ ਮਹਾਰਾਜ ਸਤੌਜ ਵਾਲੇ ਦੀ ਐਡ। ਦੋ ਹੋ ਗਈਆਂ ਜੀ, ਲੈ ਗਿਣੀ ਚੱਲਿਓ ਹੁਣ। ਦੋ ਹੋ ਗਈਆਂ ਇੱਕੋ ਬੰਦੇ ਦੀ, ਇੱਕੋ ਬੰਦੇ ਦੀਆਂ। ਆ ਦਾ ਜੇਬੀਟੀ, ਆ ਜਨ ਭਾਵਨਾ ਟਾਈਮਜ਼, ਇੱਕੋ ਬੰਦੇ ਦਾ ਇਹ ਦਾ ਜੇਬੀਟੀ, ਇੱਕੋ ਬੰਦੇ ਦਾ। ਇੱਕੋ ਬੰਦੇ ਨੂੰ ਕਿੰਨੇ ਪੈਸੇ ਜਾਂਦੇ ਆ ਇੱਕ ਦਿਨ ਦੇ ਤੇ ਮਹੀਨੇ ਦੇ, ਉਹ ਸਾਰਾ ਮੈਂ ਕੈਲਕੂਲੇਟਰ ਕਰਕੇ ਤੁਹਾਨੂੰ ਦੱਸਦਾ। ਤੇ ਆਹ ਐਡ ਦੇਖ ਲਓ, ਕਿਵੇਂ ਲੁੱਟਿਆ ਜਾ ਰਿਹਾ ਪੰਜਾਬ ਨੂੰ ਬਾਈ, ਕਿਵੇਂ ਲੁੱਟਿਆ ਜਾ ਰਿਹਾ। ਉਹ ਯਾਰ ਆਹ ਦੱਸਣ, ਬਾਹਰਲੇ ਸੂਬਿਆਂ ਦੱਸਣ ਦੀ ਕੀ ਲੋੜ ਹੈ? ਤੇ ਉਹ ਬੰਦਾ ਦੱਸੂ ਜਿਹਨੂੰ ਕੋਈ 10 ਬੰਦੇ ਵੀ ਨਹੀਂ ਦੇਖਦੇ ਯਾਰ। ਇਹ ਪਾਸ ਕਿਵੇਂ ਕਰਤਾ ਆਦਿਲ ਨੇ? ਆਦਿਲ ਸਾਹਿਬ, ਤੁਹਾਨੂੰ ਮੈਂ ਬਾਈ ਨੇਮ ਕਹਿ ਰਿਹਾ ਵੀ ਤੁਸੀਂ ਇਹ ਪਾਸ ਕਿਵੇਂ ਕਰਤੀ ਵੈਬਸਾਈਟ ਤੇ, ਐਡ ਕਿਵੇਂ ਜਾ ਸਕਦੀ ਹੈ ਜਦੋਂ ਇਹਦੇ ਕੋਈ ਇਹ ਕੀ ਹੁੰਦਾ, 10,000 ਬੰਦਾ ਰੱਖਿਆ ਹੁੰਦਾ ਵੀ ਇਹ 10,000 ਬੰਦਾ ਕਿਸੇ ਵੈਬਸਾਈਟ ਨੂੰ ਸਰਚ ਮਾਰਦਾ ਤਾਂ ਅਸੀਂ ਐਡ ਦੇ ਸਕਦੇ ਹਾਂ। ਪਰ ਤੁਸੀਂ ਬਿਨਾਂ ਦੇਖੇ, ਬਿਨਾਂ ਸੋਚੇ ਸਮਝੇ ਆਪਦੇ ਰਿਸ਼ਤੇਦਾਰ ਨੂੰ ਪੰਜਾਬ ਲੁਟਾਉਣ ਤੇ ਲੱਗੇ ਹੋਏ ਹੋ। ਆ ਸਾਡੇ ਵਾਲੇ ਆ ਪੱਗਾਂ ਸਿਰ ਫਸਾ ਕੇ ਸੁੱਤੇ ਪਏ ਆ, ਆ ਸੁੱਤੇ ਪਏ ਆ। ਆਹ ਦੇਖ ਲਓ ਐਡਾਂ ਇਹਨਾਂ ਦੀਆਂ ਮਹਾਰਾਜਾਂ ਦੀਆਂ ਫੋਟੋਆਂ, ਇਹ ਕਰੋੜਾਂ ਰੁਪਈਆਂ ਦੀਆਂ ਨੇ, ਇਹ ਕਰੋੜਾਂ ਰੁਪਈਆਂ 'ਚ ਪੈਂਦੀਆਂ ਨੇ ਬਾਈ ਜੀ। ਇਹ ਦੇਖਣ ਨੂੰ ਛੋਟੀ ਚੀਜ਼ ਲੱਗਦੀ ਹੈ, ਇਹ ਕਰੋੜਾਂ ਰੁਪਈਆਂ ਦੇ ਵਿੱਚ ਜਾਂਦੀਆਂ ਨੇ। ਆ ਸਤੌਜ ਵਾਲੇ ਮਹਾਰਾਜ ਦੀਆਂ ਆਹ ਫੋਟੋਆਂ, ਜਿਹੜਾ ਕਦੇ ਕਹਿੰਦਾ ਹੁੰਦਾ ਸੀ ਐਡਾਂ ਦੀ ਕੀ ਲੋੜ ਹੈ, ਸਾਰਾ ਪੰਜਾਬ ਰੰਗਤਾ, ਤੇ ਅੱਜ ਆਹ ਮਹਾਰਾਜ ਸਤੌਜ ਵਾਲੇ ਸਾਰੀਆਂ ਵੈਬਸਾਈਟਾਂ ਰੰਗੀ ਫਿਰਦੇ ਆ। ਇਹਨਾਂ ਨਾਲ ਦੱਸ ਦੋ ਪੰਜਾਬ ਦਾ ਕੀ ਫਾਇਦਾ ਹੁੰਦਾ ਹੈ? 750 ਕਰੋੜ ਰੁਪਇਆ ਜਿਹੜਾ ਇਹਨਾਂ ਨੇ ਬਜਟ 'ਚ ਰੱਖਿਆ ਖਜ਼ਾਨੇ 'ਚ, ਖਜ਼ਾਨੇ 'ਚੋਂ ਸਾਰਾ ਇਹ ਪੈਸਾ ਯੂਪੀ ਬਿਹਾਰ ਦੇ ਬੰਦੇ ਲੈ ਕੇ ਜਾਣਗੇ, ਇਹ ਮੈਂ ਦਾਅਵਾ ਕਰਦਾ। ਜੇ ਪੰਜਾਬ ਦੇ ਇੱਕ ਵੀ ਪੈਸਾ ਇਹਨਾਂ ਨੇ ਪੰਜਾਬ 'ਚ ਦੇਤਾ। ਆ ਸਾਰੇ ਆ ਦੇਖ ਲਓ, ਦੋ ਹੋ ਗਈਆਂ ਜੀ, ਤੇ ਇਹ ਇੱਕੋ ਬੰਦੇ ਦੀਆਂ ਨੇ। ਲਓ ਜੀ, ਤੀਜੀ ਖੋਲ ਲਈ। ਆ ਗਿਆ ਟੌਪ india news, ਆ ਫੇਰ ਆ ਗਈ ਸਤੌਜ ਵਾਲੇ ਮਹਾਰਾਜ ਦੀ।
ਦੇਖੀ ਚੱਲੋ ਇਹਨਾਂ ਦੀਆਂ ਕਰਤੂਤਾਂ ਬਾਈ, ਉਹ ਕਿਵੇਂ ਪੰਜਾਬ ਲੁੱਟਿਆ ਜਾ ਰਿਹਾ। ਜਿਵੇਂ ਪਹਿਲਾਂ ਧਾੜਵੀ ਲੁੱਟਦੇ ਸੀ ਨਾ ਆ ਕੇ, ਉਵੇਂ ਆਹ ਸਤੌਜ ਵਾਲੇ ਭਗਵੰਤ ਮਾਨ ਨੇ ਧਾੜਵੀ ਬੁਲਾ ਰੱਖੇ ਨੇ ਦਿੱਲੀ ਵਾਲੇ, ਤੇ ਦਿੱਲੀ ਵਾਲੇ ਲੁੱਟ ਲੁੱਟ ਕੇ ਯੂਪੀ ਬਿਹਾਰ ਵਾਲਿਆਂ ਨੂੰ ਦੇਈ ਜਾਂਦੇ ਆ। ਤਿੰਨ ਹੋ ਗਈਆਂ ਜੀ। ਲਓ ਜੀ, ਆ ਚੌਥੀ ਦੇਖ ਲਓ, ਦਾ JBT, ਇਹ ਹਿੰਦੀ ਚ ਹੈ, ਜਨ ਭਾਵਨਾ ਟਾਈਮਸ ਇਹ ਹਿੰਦੀ ਚ ਹੈ। ਤੇ ਆ ਬੈਠਾ ਸਤੌਜ ਵਾਲਾ ਮਹਾਰਾਜ ਹੱਥ ਜੋੜੀ। ਇਹ ਚਾਰ ਐਡਾਂ ਨੇ ਤੇ ਇੱਕੋ ਬੰਦੇ ਦੀਆਂ ਨੇ। ਹੁਣ ਇਹ ਦੱਸਦਾ ਮੈਂ ਤੁਹਾਨੂੰ ਇਸ ਬੰਦੇ ਕੋਲੇ ਕਿੰਨੇ ਪੈਸੇ ਜਾਂਦੇ ਆ। ਤੁਸੀਂ ਹਿਸਾਬ ਲਾਓ, 75,000 ਰੁਪਏ ਇੱਕ ਐਡ ਦਾ ਜੀ, ਇੱਕ ਦਿਨ ਦਾ। ਬਾਈ ਜੀ ਇਹ ਗੱਲ ਯਾਦ ਰੱਖੋ, ਇੱਕ ਦਿਨ ਦਾ 75,000 ਗੁਣਾ 4, 3 ਲੱਖ ਹੋ ਗਿਆ ਜੀ ਇੱਕ ਦਿਨ ਦਾ। ਇੱਕ ਦਿਨ ਦਾ 3 ਲੱਖ ਰੁਪਈਆ। ਦੇਖ ਲਓ ਹੁਣ ਮਹੀਨੇ ਦੇ ਕਿੰਨੇ ਹੋਣਗੇ, ਹਿਸਾਬ ਲਾ ਲਓ ਬਾਈ। ਇੰਨੀ ਲੁੱਟ ਯਾਰ, ਉਹ ਇੰਨੀ ਲੁੱਟ ਭਗਵੰਤ ਸਿਆਂ ਓਏ, ਉਹ ਚਮਚੇ ਓਏ, ਤੁਸੀਂ ਵੀ ਨਹੀਂ ਬੋਲਦੇ ਯਾਰ। ਉਹ ਸਾਰਾ ਕੁਝ ਦੇਖ ਕੇ ਉਹ ਫਿਰ ਵੀ ਨਹੀਂ ਸਮਝ ਆਉਂਦੀ ਯਾਰ, ਪ੍ਰੂਫਾਂ ਤੇ ਵੀ ਨਹੀਂ ਸਮਝ ਆਉਂਦੀ ਵੀ ਪ੍ਰੂਫ ਦੇ ਤੇ ਆਦਿਲ ਵਰਗਿਆਂ ਦਾ ਨਾਮ ਤੁਹਾਨੂੰ ਦੱਸਤਾ ਕਿ ਆਦਿਲ ਸੈਕਟਰੀਏਟ ਦੀ ਦੂਜੀ ਮੰਜ਼ਿਲ ਤੇ ਬਹਿੰਦਾ ਹੈ, ਤੇ ਉਹ ਆ ਵਸ਼ਿਸ਼ਟ ਵਰਗਿਆਂ ਨੂੰ ਜਿਹੜੇ ਇਹਦੇ ਰਿਸ਼ਤੇਦਾਰ ਨੇ, JBT ਉਹਦਾ ਵੈਬਸਾਈਟਾਂ ਦਾ ਨਾਮ ਹੈ, ਉਹ ਤੇ ਰੋਜ਼ ਐਡਾਂ ਚੱਲਦੀਆਂ ਨੇ ਤੇ ਇੱਕ ਐਡ ਦਾ 75,000 ਰੁਪਇਆ ਇੱਕ ਦਿਨ ਦਾ, ਚਾਰ ਐਡਾਂ ਦਾ 3 ਲੱਖ ਰੁਪਇਆ ਹੋ ਗਿਆ ਇੱਕ ਦਿਨ ਦਾ, 3 ਲੱਖ ਰੁਪਇਆ ਇੱਕ ਦਿਨ ਦਾ। ਹੁਣ ਦੇਖ ਲਓ ਬਾਈ ਜੀ ਪੰਜਾਬ ਕਿੱਧਰ ਨੂੰ ਜਾਊਗਾ। ਉਹ ਰੰਗਲਾ ਪੰਜਾਬ ਕਾਹਦਾ ਬਣਾਉਣਾ ਭਗਵੰਤ ਸਿੰਘ, ਤੂੰ ਤਾਂ ਕੰਗਲਾ ਪੰਜਾਬ ਬਣਾਉਣ ਤੇ ਲੱਗ ਗਿਆ ਯਾਰ। ਸਾਡੇ ਲੋਕ ਵਿਚਾਰੇ ਅਨਪੜ੍ਹ ਧੂਈਆਂ ਤੇ ਬੈਠੇ ਐ, ਚੌਂਕੜੀਆਂ ਤੇ ਬੈਠੇ ਐ, ਹਾ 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 ਲਾਈਟ ਦੇਤੀ। ਓਏ ਲਾਈਟ ਕੀ ਦੇਤੀ, ਤੁਹਾਡੀਆਂ ਜੜਾਂ ਪੱਟਤੀਆਂ ਓਏ, ਤੁਹਾਡੀਆਂ ਜੜਾਂ ਨੂੰ ਪੈ ਗਿਆ ਇਹ ਬੰਦਾ। ਉਹ ਦਿੱਲੀ ਤੋਂ ਲਿਆ ਲਿਆ ਕੇ ਬੰਦੇ ਸਾਡੇ ਸਿਰਾਂ ਤੇ ਬਿਠਾਤੇ ਤੇ ਦਿੱਲੀ ਵਾਲੇ ਕਰੋੜਾਂ ਰੁਪਇਆ ਯੂਪੀ 'ਚ ਦੇਈ ਜਾਂਦੇ ਆ। ਉਹ ਤੁਹਾਨੂੰ ਪਤਾ ਕਦੋਂ ਲੱਗੂ ਯਾਰ ਪੰਜਾਬ ਦੇ ਲੋਕੋ, ਇੰਨੇ ਬੁਜ਼ਦਿਲ ਨਾ ਬਣੋ, ਇੰਨੇ ਕਾਇਰ ਨਾ ਬਣੋ, ਸਭ ਕੁਝ ਅੱਖੀਂ ਦੇਖ ਕੇ ਨਾ ਚੁੱਪ ਕਰੋ ਓਏ, ਬੋਲ ਪੋ ਯਾਰ। ਸਭ ਕੁਝ ਅੱਖੀਂ ਦੇਖ ਕੇ ਨਾ ਚੁੱਪ ਕਰੋ, ਬੋਲ ਪੋ, ਬੋਲ ਪੋ। ਕਿਵੇਂ ਕਰੋੜਾਂ ਰੁਪਈਆ ਤੁਹਾਡਾ ਯਾਰ ਇੱਕ ਦਿਨ ਦੇ ਵਿੱਚ ਉਜਾੜਿਆ ਜਾ ਰਿਹਾ ਹੈ। 750 ਕਰੋੜ ਦੇ ਵਿੱਚੋਂ 50 ਕਰੋੜ ਰੁਪਈਆ ਆ ਬੱਸ ਸਿਸਟਮ ਨੂੰ ਜਾਊਗਾ, ਆਦਿਲ ਦੇਊਗਾ ਐਡ ਇਹਨੂੰ, ਤੇ 40% ਵਾਪਸ ਆਊਗਾ ਆਦਿਲ ਕੋਲੇ, ਉਹ ਵੀ ਦਿੱਲੀ ਦਾ ਬੰਦਾ ਹੈ ਤੇ 40% ਵੀ ਦਿੱਲੀ ਦਾ ਲੈ ਗਿਆ। ਓਏ ਪੰਜਾਬ ਨੂੰ ਦੱਸ ਦੋ ਓਏ ਕੀ ਬਚਿਆ।
ਤੇ ਹੁਣ ਇਹ ਘੇਰੇ ਦੇ ਵਿੱਚ ਸਾਰੇ ਲੋਕ ਸੰਪਰਕ ਵਿਭਾਗ ਦੇ ਬੰਦੇ ਆਉਣਗੇ। ਜਾਂ ਤਾਂ ਹੋ ਜੋ ਮਿੱਤਰ ਪਿਆਰਿਓ ਕਰੜੇ, ਜਾਂ ਤਾਂ ਇਹ ਚੀਜ਼ਾਂ ਨੂੰ ਰੋਕ ਲਓ, ਜਾਂ ਫਿਰ ਕਟਹਿਰੇ ਦੇ ਵਿੱਚ ਖੜੇ ਤੁਸੀਂ ਸਾਰੇ ਹੋਵੋਗੇ, ਵਿੱਚੇ ਮੰਤਰੀ ਸਾਹਿਬ ਹੋਣਗੇ। ਮੰਤਰੀ ਸਾਹਿਬ, ਅਸੀਂ ਤੁਹਾਡੀ ਬਹੁਤ ਇੱਜ਼ਤ ਕਰਦੇ ਸੀ, ਪਰ ਯਾਰ ਤੁਸੀਂ ਤਾਂ ਬਿਲਕੁਲ ਹੀ ਸੱਤਾ ਦੇ ਨਸ਼ੇ ਦੇ ਵਿੱਚ ਇੰਨੇ ਅੰਨੇ ਹੋ ਗਏ ਕਿ ਤੁਹਾਨੂੰ ਦਿਖ ਹੀ ਕੁਛ ਨਹੀਂ ਰਿਹਾ ਕਿ ਯਾਰ ਪੰਜਾਬ ਦਾ ਪੈਸਾ ਉਹ ਬਾਹਰਲੇ ਧਾੜ ਵੀ ਆ ਕੇ ਲੁੱਟ ਕੇ ਜਾ ਰਹੇ ਨੇ। ਉਹੀ ਅਬਦਾਲੀ ਵਰਗਿਆਂ ਵਾਲਾ ਕੰਮ ਹੋ ਰਿਹਾ ਤੇ ਤੁਸੀਂ ਚੁੱਪ ਬੈਠੇ ਹੋ ਤੇ ਭਗਵੰਤ ਮਾਨ ਗੱਪ ਮਾਰੀ ਜਾਂਦਾ, ਤੇ ਕਦੇ ਸੁਖਬੀਰ ਨੂੰ ਫੜ ਲਿਆ, ਕਦੇ ਕਿਸੇ ਨੂੰ ਫੜ ਲਿਆ, ਤੇ ਉਹ ਬਸ ਇਹਨਾਂ ਚੀਜ਼ਾਂ 'ਚ ਉਲਝਾ ਕੇ ਤੁਹਾਨੂੰ ਤੁਸੀਂ ਤਾੜੀਆਂ ਮਾਰ ਦਿੰਦੇ ਹੋ, ਹਾ ਹਾ ਹਾ, ਸੁਖਬੀਰ ਬਾਦਲ ਨੂੰ ਐ ਕਹਤਾ ਜੀ ਭਗਵੰਤ ਨੇ। ਓਏ ਬਾਈ, ਸੁਖਬੀਰ ਬਾਦਲ ਨੂੰ ਤਾਂ ਲੋਕਾਂ ਨੇ ਸਬਕ ਸਿਖਾਤਾ, ਉਹ ਤਾਂ ਸਾਰੇ ਹੂੰਝ ਕੇ ਪਰਾਂ ਧਰਤੇ। ਉਹ ਇਹ ਕੀ ਕਰ ਰਿਹਾ ਪੰਜਾਬ ਦੇ ਲਈ ਹੁਣ? ਉਹ ਤਾਂ ਦੱਸ ਦੋ, ਪੰਜਾਬ ਦੇ ਲਈ ਕੀ ਫਾਇਦਾ ਭਗਵੰਤ ਮਾਨ ਦਾ, ਜਿਹੜਾ ਕਰੋੜਾਂ ਰੁਪਈਆ ਯੂਪੀ ਵਾਲਿਆਂ ਨੂੰ ਦਿੱਤਾ ਜਾ ਰਿਹਾ। ਹੁਣ ਤਾਂ ਤੁਹਾਡੇ ਸਾਹਮਣੇ ਸਬੂਤ ਰੱਖਤੇ ਬਾਈ ਯਾਰ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਕੱਲੀ ਕੱਲੀ ਗੱਲ, ਜਿੰਨੀਆਂ ਵੀ ਐਡਾਂ ਇਸ ਬੰਦੇ ਨੂੰ ਜਾਣਗੀਆਂ, ਕੱਲੀ ਕੱਲੀ ਗੱਲ ਮੈਂ ਤੁਹਾਡੇ ਸਾਹਮਣੇ ਲਿਆਉਂਦਾ ਰਹੂੰਗਾ। ਲੁੱਟਣ ਨਹੀਂ ਦੇਵਾਂਗੇ ਪੰਜਾਬ ਨੂੰ ਯਾਰ, ਇਹ ਲੁੱਟ ਰਹੇ ਨੇ। ਤੁਸੀਂ ਸਮਝ ਲਓ ਪੰਜਾਬੀਓ, ਤੁਹਾਨੂੰ ਛੋਟੀ ਮੋਟੀ ਸਹੂਲਤ ਦੇ ਕੇ ਇਹ ਕਰੋੜਾਂ ਰੁਪਈਆਂ ਦਾ ਫਾਇਦਾ ਚੱਕ ਜਾਂਦੇ ਆ ਤੇ ਤੁਸੀਂ ਅੰਨੇ ਹੋ ਜਾਂਦੇ ਹੋ, ਉਹ ਪੱਟੀ ਬੰਨ ਲੈਂਦੇ ਹੋ ਅੱਖਾਂ ਤੇ, ਪਾਗਲ ਹੋ ਜਾਂਦੇ ਹੋ, ਓਏ ਇਹਨਾਂ ਦੇ ਪਿੱਛੇ ਲੱਗ ਜਾਂਦੇ ਹੋ। ਉਹ ਮੈਂ ਤਾਂ ਹੋਰ ਕਹਿਣਾ, ਆਮ ਬੰਦੇ ਦਾ ਲੱਗਣ ਲੱਗਣਾ, ਦਾੜੀਆਂ ਵਾਲੇ ਲੱਗੇ ਫਿਰਦੇ ਆ, ਉਹ ਗਾਤਰੇ ਪਾ ਪਾ ਲੱਗੇ ਫਿਰਦੇ ਆ। ਉਹ ਜਿਹੜਾ ਸਿੱਖੀ ਦੀਆਂ ਜੜਾਂ ਨੂੰ ਇਹਨੇ ਜਮੀ ਦਾਤੀ ਫੇਰ ਰੱਖੀ ਐ, ਗੁਰਦੁਆਰਿਆਂ ਦੇ ਵਿੱਚ ਗੋਲੀਆਂ ਇਹਨੇ ਚਲਾਤੀਆਂ, ਮੁੰਡੇ ਡਿਬਰੂਗੜ੍ਹ ਸਾਡੇ ਭੇਜਤੇ, ਉਹ ਹੋਰ ਪੱਲੇ ਕੀ ਰਹਿ ਗਿਆ ਓਏ, ਪਿੱਛੇ ਕੀ ਰਹਿ ਗਿਆ? ਬਾਦਲਾਂ ਨੂੰ ਕਹਿੰਦੇ ਹੁੰਦੇ ਸੀ ਇਹ ਤਾਂ ਬੇਅਦਬੀ ਦੇ ਦੋਸ਼ੀ ਨੇ, ਇਹਨਾਂ ਪਿੱਛੇ ਆ ਲੋਕ ਕਿਵੇਂ ਲੱਗ ਰਹੇ ਨੇ, ਹੁਣ ਤੁਸੀਂ ਕਿਵੇਂ ਲੱਗ ਰਹੇ ਹੋ ਬਈ ਓਏ? ਉਹ ਸ਼ਰਮ ਲੈ ਜੇ ਤੁਹਾਡੀ, ਉਹ ਸ਼ਰਮ। ਉਹ ਤੁਸੀਂ ਗੁਰੂ ਦੇ ਸਿੱਖ ਨਹੀਂ ਹੋ ਸਕਦੇ, ਤੁਸੀਂ ਸਿਰਫ ਅਹੁਦਿਆਂ ਦੇ ਖਾਤਰ, ਸਿਰਫ ਚੌਧਰ ਦੀ ਖਾਤਰ, ਤੁਸੀਂ ਸਿਰਫ ਚੌਧਰ ਦੀ ਖਾਤਰ ਇਹਦੇ ਨਾਲ ਲੱਗੇ ਹੋਏ ਹੋ। ਓਏ ਇਹ ਚੌਧਰਾਂ ਨੂੰ ਠੁੱਡੇ ਮਾਰਦੇ ਹੁੰਦੇ ਆ ਸਿੰਘ, ਤਖਤਾਂ ਨੂੰ ਠੁੱਡੇ ਮਾਰੇ ਹੋਏ ਆ ਸਿੰਘਾਂ ਨੇ। ਓਏ ਇੱਕ ਅੱਜ ਵਾਲੇ ਸਿੰਘ ਜਿਹੜੇ ਥੋੜ੍ਹੀਆਂ ਮੋਟੀਆਂ ਸਲਾਮਾਂ ਦੀ ਖਾਤਰ ਇਹਨਾਂ ਦੇ ਪਿੱਛੇ ਪਾਣੀ ਭਰਦੇ ਫਿਰਦੇ ਆ, ਉਹ ਇਹਨਾਂ ਦੇ ਪਿੱਛੇ ਲੱਗੇ ਫਿਰਦੇ ਆ। ਉਹ ਸ਼ਰਮ ਕਰ ਲਓ, ਉਹ ਸ਼ਰਮ, ਤੁਸੀਂ ਸਿੱਖੀ ਨੂੰ ਵੀ ਕਲੰਕ ਲੱਗੇ ਹੋਏ ਹੋ। ਆ ਜਿਹੜੇ ਲੋਕ ਦਾੜੇ ਰੱਖ ਕੇ ਗਾਤਰੇ ਪਾ ਕੇ ਆ ਲੱਗੇ ਫਿਰਦੇ ਇਹਦੇ ਮਗਰ, ਆ ਮੱਸੇ ਰੰਗੜ ਦੇ ਮਗਰ, ਇਹ ਮੱਸਾ ਰੰਗੜ ਹੈ ਦੂਜਾ। ਪਿੱਛੇ ਕੀ ਰਹਿ ਗਿਆ? ਵਿਰੋਧੀ ਧਿਰ ਬੋਲ ਰਹੀ ਹੈ ਇਸ ਮੁੱਦੇ ਤੇ, ਕਿੱਡਾ ਵੱਡਾ ਮੁੱਦਾ ਇਹ। ਕਰੋੜਾਂ ਰੁਪਈਆ ਸਾਡਾ ਯੂਪੀ ਦਾ ਬੰਦਾ ਲੁੱਟ ਕੇ ਲਿਜਾ ਰਿਹਾ ਹੈ, ਕਿ ਕੋਈ ਵਿਰੋਧੀ ਧਿਰ ਰਾਜੇ ਵੜਿੰਗ ਵਰਗਾ ਬੋਲੂ? ਕਿਵੇਂ ਬੋਲੂ? ਸੰਘੀ ਮਰੋੜੀ ਹੋਈ ਹੈ। ਰਾਜਾ ਵੜਿੰਗ ਤੇ ਭਗਵੰਤ ਮਾਨ ਇੱਕ ਨੇ, ਤੇ ਭਗਵੰਤ ਮਾਨ ਦੀਆਂ ਯਾਰੀਆਂ ਕਿਹਦੇ ਨਾਲ ਨੇ? ਰਵਨੀਤ ਬਿੱਟੂ ਨਾਲ। ਰਵਨੀਤ ਬਿੱਟੂ ਕੌਣ ਹੈ? ਬੇਅੰਤੇ ਬੁੱਚੜ ਦਾ ਪੋਤਾ।
ਤੇ ਫਿਰ ਜਦੋਂ ਜਿੱਥੇ ਯਾਰੀਆਂ ਨੇ ਉਹੋ ਜੀ ਖੂਨ ਹੋਊ, ਉਹੀ ਜੀ ਰੰਗਤ ਚੜੂ ਤੇ ਉਹੀ ਕੁਝ ਪੰਜਾਬ 'ਚ ਕਰਨਗੇ ਜਿਹੜੇ ਇਹਨਾਂ ਦੇ ਦਾਦੇ ਕਰਕੇ ਗਏ ਨੇ। ਤੇ ਉਹੀ ਕੁਝ ਹੋ ਰਿਹਾ ਤੇ ਉਹੀ ਕੁਝ ਹੋ ਰਿਹਾ। ਪੰਜਾਬ ਦੇ ਲੋਕੋ ਸਮਝ ਲਓ, ਇਹ ਸਭ ਇੱਕ ਨੇ ਜਿਨ੍ਹਾਂ ਨੇ ਪੰਜਾਬ ਦੇ ਵਿੱਚੋਂ ਸਾਨੂੰ ਟੋਹ ਟੋਹ ਕੇ ਮਾਰਿਆ, ਸਾਡੇ ਮੁਕਾਬਲੇ ਬਣਾਏ, ਇਹ ਸਭ ਇੱਕ ਨੇ। ਇਹਨਾਂ ਦੀਆਂ ਯਾਰੀਆਂ ਦੋਸਤੀਆਂ ਨੇ। ਆ ਰਮਨੀਤ ਬਿੱਟੂ ਕਹਿੰਦਾ ਹੁੰਦਾ ਨਾ ਮੇਰਾ ਪੱਕਾ ਯਾਰ ਹੈ ਭਗਵੰਤ, ਕਿਉਂ ਯਾਰ ਹੈ? ਕਿਉਂਕਿ ਨੀਤੀ ਉਹੀ ਹੈ। ਗੱਲ ਨੂੰ ਸਮਝੋ, ਗੱਲ ਨੂੰ ਸਮਝ ਕੇ ਵਿਚਾਰੋ ਕਿ ਇਹ ਕਿੰਨੇ ਪੈਸੇ ਲੁੱਟੇ ਜਾ ਰਹੇ ਨੇ। ਕਰੋੜਾਂ ਰੁਪਈਆ ਖਤਮ ਕੀਤਾ ਜਾ ਰਿਹਾ ਸਾਡਾ ਤੇ ਕਰੋੜਾਂ ਰੁਪਈਆ ਇੱਕ ਬੰਦੇ ਨੂੰ ਦਿੱਤੇ ਜਾ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਹੋਰ ਵੀ ਇਹਦੀਆਂ ਜਿਹੜੀਆਂ ਵੈਬਸਾਈਟਾਂ ਨੇ ਉਹ ਲੱਭ ਕੇ ਲਿਆਵਾਂਗੇ ਤੇ ਲੱਭ ਕੇ ਤੁਹਾਡੇ ਸਾਹਮਣੇ ਚਾਨਣਾ ਪਾਵਾਂਗੇ। ਇੱਕ ਦਿਨ ਦੇ ਵਿੱਚ ਕਿੰਨੇ ਪੈਸੇ ਜਾਂਦੇ ਆ, ਮਹੀਨੇ 'ਚ ਕਿੰਨੇ ਜਾਂਦੇ ਆ, ਇੱਕ ਬੰਦੇ ਨੂੰ ਦਿੱਤੇ ਜਾ ਰਹੇ ਨੇ। ਆਓ ਇਕੱਠੇ ਹੋ ਕੇ ਇਸ ਮੁੱਦੇ ਤੇ ਆਪਾਂ ਆਵਾਜ਼ ਬੁਲੰਦ ਕਰੀਏ ਤੇ ਮੇਰੀਆਂ ਗੱਲਾਂ ਨੂੰ ਜ਼ਰੂਰ ਅੱਗੇ ਭੇਜ ਦਿਓ ਤਾਂ ਜੋ ਆਪਾਂ ਇਹਨਾਂ ਨੂੰ ਕਟਹਿਰੇ 'ਚ ਖੜੇ ਕਰੀਏ ਤੇ ਜਿਹੜਾ ਕਰੋੜਾਂ ਰੁਪਈਆ ਸਾਡਾ ਬਾਹਰਲੇ ਸੂਬਿਆਂ ਨੂੰ ਦਿੱਤਾ ਜਾ ਰਿਹਾ, ਪੰਜਾਬ ਦੇ ਨੌਜਵਾਨਾਂ ਨੂੰ ਇਹ ਪੈਸਾ ਦਿੱਤਾ ਜਾਵੇ ਤੇ ਪੰਜਾਬ ਦੇ ਲੋਕਾਂ ਤੱਕ ਇਹ ਪੈਸਾ ਜਾਵੇ ਤਾਂ ਜੋ ਪੰਜਾਬ ਦੇ ਲੋਕਾਂ ਦੇ ਮੁੰਡਿਆਂ ਨੂੰ ਰੁਜ਼ਗਾਰ ਮਿਲ ਸਕੇ। ਭਗਵੰਤ ਮਾਨ ਤਾਂ ਕਹਿੰਦੀ ਗੋਰੇ ਨੌਕਰੀ ਕਰਨ ਆਉਣਗੇ, ਸਾਨੂੰ ਨਹੀਂ ਪਤਾ ਸੀ ਆ ਦਿੱਲੀ ਵਾਲਿਆਂ ਨੂੰ ਗੋਰੇ ਕਹੀ ਗਿਆ ਹੈ, ਆ ਯੂਪੀ ਵਾਲਿਆਂ ਨੂੰ ਗੋਰੇ ਕਹੀ ਗਿਆ ਹੈ। ਇਹੀ ਕਰ ਰਹੇ ਨੇ ਨੌਕਰੀਆਂ ਪੰਜਾਬ 'ਚ ਜਿਹੜੇ ਕਰੋੜਾਂ ਰੁਪਏ ਲੁੱਟ ਕੇ ਲਿਜਾ ਰਹੇ ਨੇ। ਆਹੀ ਕੁਛ ਦਿਖਾਉਣਾ ਸੀ, ਦਿਖਾਤਾ। ਆ ਗਿਆ ਇਨਕਲਾਬ, ਲੈ ਲਓ ਇਨਕਲਾਬ ਭਗਵੰਤ ਮਾਨ ਵਾਲਾ, ਚੱਟ ਲਓ ਇਨਕਲਾਬ ਨੂੰ।